ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਦੋ ਤਿੰਨ ਗੱਲਾਂ ਇਕੱਠੀਆਂ ਨੇ। ਅੱਜ ਦੁਸਹਿਰੇ ਦਾ ਤਿਉਹਾਰ ਵੀ ਹੈ। ਸਾਡੇ ਭਾਰਤ ਦੇ ਬਹੁਤ ਵੱਡੀ ਗਿਣਤੀ 'ਚ ਲੋਕ ਇਹਨੂੰ ਮਨਾਉਂਦੇ ਹੈ। ਕਹਿਣ ਨੂੰ ਇਸ ਨੂੰ ਬਦੀ ਦੇ ਉੱਤੇ ਨੇਕੀ ਦੀ ਜਿੱਤ ਕਿਹਾ ਜਾਂਦਾ ਹੈ। ਤੇ ਕੁਝ ਸਵਾਲ ਸਾਡੇ ਸਾਹਮਣੇ ਉੱਠਦੇ ਹੈ ਵੀ ਜਿਹਨੂੰ ਬਦੀ ਕਿਹਾ ਜਾਂਦਾ, ਉਹ ਕਿੱਡੀ ਕੁ ਬਦੀ ਸੀ, ਜਿਸ ਤਰ੍ਹਾਂ ਵੀ ਦੱਸੀ ਜਾਂਦੀ ਹੈ, ਤੇ ਅੱਜ ਉਹਦੇ ਮੁਕਾਬਲੇ ਤੇ ਬਦੀ ਘਟ ਗਈ ਜਾਂ ਵੱਧ ਗਈ ਜਾਂ ਕਿਸ ਤਰ੍ਹਾਂ ਦਾ ਰੂਪ ਲੈ ਗਈ। ਤੇ ਜਿਹਨੂੰ ਨੇਕੀ ਕਹਿੰਦੇ ਆ, ਉਹ ਨੇਕੀ ਅੱਜ ਕਿੰਨੀ ਕੁ ਹੈ, ਉਹਦੇ ਤੇ ਵੀ ਆਪਣੇ ਢੰਗ ਨਾਲ ਸਾਨੂੰ ਅੰਦਰ ਝਾਤੀ ਮਾਰ ਲੈਣੀ ਚਾਹੀਦੀ ਹੈ। ਜਿੱਥੇ ਇਹ ਤਿਉਹਾਰ ਹੈ, ਇੱਥੇ ਅੱਜ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਵੀ ਹੈ, ਉਹਨਾਂ ਦੀ ਜਯੰਤੀ ਹੈ, ਲਾਲ ਬਹਾਦਰ ਸ਼ਾਸਤਰੀ ਜੀ ਦਾ ਵੀ ਜਨਮ ਦਿਨ ਹੈ। ਅਸੀਂ ਇਸ ਦੁਸਹਿਰੇ ਦੇ ਦਿਨ ਤੇ ਦੋ ਗੱਲਾਂ ਕਰਨੀਆਂ ਚਾਹੁੰਦੇ ਹਾਂ। ਦੁਸਹਿਰੇ ਦੇ ਦਿਨ ਤੇ 1925 ਦੇ ਵਿੱਚ, ਜਿਹੜਾ ਕਿ ਉਦੋਂ 27 ਸਤੰਬਰ ਸੀ ਉਸ ਵਕਤ, ਡੇਟ ਜਿਹੜੀ ਹੈ, ਉਹਦਾ ਤਰੀਕ ਜਿਹੜੀ ਹੈ, 1925 ਚ 27 ਸਤੰਬਰ ਨੂੰ ਦੁਸਹਿਰੇ ਦੇ ਦਿਨ ਆਰਐੱਸਐੱਸ ਦਾ ਜਨਮ ਹੁੰਦਾ ਹੈ। 100 ਸਾਲਾਂ ਬਾਅਦ ਅੱਜ 2 ਦਸੰਬਰ ਨੂੰ ਨਾਗਪੁਰ ਦੇ ਵਿੱਚ 100 ਸਾਲ ਪੂਰੇ ਹੋਣ ਦਾ ਆਰਐੱਸਐੱਸ ਆਪਣਾ ਜਸ਼ਨ ਮਨਾ ਰਹੀ ਹੈ। ਕੱਲ੍ਹ ਉਹਦਾ ਜਸ਼ਨ ਉਹਨਾਂ ਨੇ ਦਿੱਲੀ ਦੇ ਵਿੱਚ ਮਨਾਇਆ ਤੇ ਜਿਹਦੇ 'ਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਆਰਐੱਸਐੱਸ ਦੇ 100 ਸਾਲਾਂ ਦੇ ਉੱਤੇ ਇੱਕ ਸਿੱਕਾ, 100 ਰੁਪਈਏ ਦੇ ਨੋਟ ਦਾ ਸਿੱਕਾ ਤੇ ਇੱਕ ਡਾਕ ਟਿਕਟ ਜਾਰੀ ਕੀਤੀ ਹੈ। ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਸਾਰੀਆਂ ਗੱਲਾਂ ਉਸ ਟਾਈਮ ਆਰਐੱਸਐੱਸ ਦੇ ਪ੍ਰਸ਼ੰਸਾ ਦੇ ਵਿੱਚ ਕਹੀਆਂ ਨੇ। ਤੇ ਉਹਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ, ਅੱਡ-ਅੱਡ ਯੂਟਿਊਬ ਚੈਨਲਾਂ ਦੇ ਉੱਤੇ, ਅੱਡ-ਅੱਡ ਅਖਬਾਰਾਂ, ਮੈਗਜ਼ੀਨਾਂ ਦੇ ਵਿੱਚ ਬੜੀ ਵੱਡੀ ਪੱਧਰ ਦੇ ਉੱਤੇ ਬਹਿਸ ਚੱਲ ਰਹੀ ਹੈ। ਸੋ ਅਸੀਂ ਉਸ ਬਹਿਸ ਨੂੰ ਤੇ ਮਹਾਤਮਾ ਗਾਂਧੀ ਦੇ ਜਨਮ ਨੂੰ ਰਲਾ ਕੇ ਜੇ ਦੇਖਣਾ ਚਾਹਾਂਗੇ, ਸੋ ਉਹਦੇ ਉੱਤੇ ਜਦੋਂ ਮੋਦੀ ਜੀ ਪ੍ਰਸ਼ੰਸਾ ਕਰਦੇ ਹੈ, ਉਹ ਕਹਿੰਦੇ ਹੈ ਕਿ ਵੀ ਇਹ ਪਹਿਲੀ ਵਾਰ ਹੈ ਕਿ ਭਾਰਤ ਮਾਤਾ ਦੀ ਜਿਹੜੀ ਤਸਵੀਰ ਹੈ, ਉਹ ਕਿਸੇ ਭਾਰਤੀ ਕਰੰਸੀ ਦੇ ਉੱਤੇ ਆਈ ਹੈ। ਬਹੁਤ ਵੱਡਾ ਲੋਕ, ਬਹੁਤ ਵੱਡੀ ਜਨਤਾ ਭਾਰਤ ਮਾਤਾ ਨੂੰ ਜਿਸ ਤਰ੍ਹਾਂ ਆਰਐੱਸਐੱਸ ਭਾਰਤ ਮਾਤਾ ਮੰਨਦੀ ਹੈ, ਹੋ ਸਕਦਾ ਉੱਦਾਂ ਨਾ ਮੰਨਦੀ ਹੋਵੇ। ਇਹ ਸਾਰੇ ਦੇਸ਼ ਦੇ ਉੱਤੇ ਇੱਕ ਤਰ੍ਹਾਂ ਨਾਲ ਠੋਸਿਆ ਜਾ ਰਿਹਾ ਹੈ। ਦੂਸਰਾ, ਉਹਨਾਂ ਨੇ ਜਿਹੜਾ ਕਿਹਾ ਵੀ ਆਰਐੱਸਐੱਸ ਕੋਲ ਜਿਹੜੀਆਂ ਭਾਰਤ ਦੀਆਂ ਅੱਜ ਦੀਆਂ ਸਮੱਸਿਆਵਾਂ ਨੇ, ਬਾਹਰਲੇ ਦੇਸ਼ਾਂ ਦੇ ਨਾਲ ਤੇ ਜਿਹੜੀ ਸਾਡੀ ਨਿਰਭਰਤਾ ਹੈ ਤੇ ਜਿਹੜੇ ਸਾਡੇ ਏਕਤਾ ਨੂੰ ਤੋੜਨ ਦੀਆਂ ਜਿਹੜੇ ਯਤਨ ਨੇ ਤੇ ਜਿਹੜੀ ਸਾਡੇ ਦੇਸ਼ ਦੇ ਵਿੱਚ ਜਾਣਬੁੱਝ ਕੇ ਘੁਸਪੈਠ ਕਰਾ ਕੇ ਇੱਥੋਂ ਦੀ ਆਬਾਦੀ ਦਾ ਤਵਾਜ਼ਨ ਬਦਲਣ ਦੀਆਂ ਕੋਸ਼ਿਸ਼ਾਂ ਨੇ, ਉਹ ਸਾਰੀਆਂ ਚੀਜ਼ਾਂ ਦਾ ਹੱਲ ਹੈ ਵਿਕਸਿਤ ਭਾਰਤ ਬਣਾਉਣ ਦਾ ਆਰਐੱਸਐੱਸ ਕੋਲ, ਤੇ ਮੋਦੀ ਜੀ ਦੇ ਦਾਅਵੇ ਹੈ।
ਮੋਦੀ ਜੀ ਨੇ ਇਹ ਵੀ ਕਿਹਾ ਕਿ ਵੀ ਜਿਹੜੀ ਭਗਵਤ ਜੀ ਨੇ, ਮੋਹਨ ਭਗਵਤ, ਉਹਨਾਂ ਅੱਜ ਕੱਲ੍ਹ ਆਰਐੱਸਐੱਸ ਦੇ ਜਿਹੜੇ ਮੁਖੀ ਹੈ, ਉਹ ਕਹਿੰਦੇ ਹੈ ਵੀ ਏਕ ਕੂਆਂ, ਏਕ ਮੰਦਰ ਔਰ ਏਕ ਸ਼ਮਸ਼ਾਨ। ਹੁਣ ਇਹ ਜਿਹੜਾ ਨਾਅਰਾ ਹੈ, ਇਹ ਕੋਈ ਹਿੰਦੂ ਜਥੇਬੰਦੀ ਲਈ, ਹਿੰਦੂ ਲੋਕਾਂ ਲਈ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ, ਅਜੇ ਉਹਦੇ 'ਚ ਵੀ ਬਹੁਤ ਵੱਡੇ ਸਵਾਲ ਨੇ। ਜਦੋਂ ਅਸੀਂ ਦੇਖਦੇ ਹਾਂ ਵੀ ਕਿਸੇ ਸਕੂਲ ਦੇ ਵਿੱਚ ਕਿਸੇ ਟੀਚਰ ਨੇ ਆਪਣੇ ਪੀਣ ਲਈ ਕਿਸੇ ਭਾਂਡੇ 'ਚ ਪਾਣੀ ਰੱਖਿਆ ਹੋਇਆ ਹੈ, ਉਹਦੇ 'ਚੋਂ ਇੱਕ ਦਲਿਤ ਮੁੰਡਾ ਪਾਣੀ ਪੀ ਲੈਂਦਾ ਤੇ ਕੁੱਟਿਆ ਜਾਂਦਾ ਹੈ, ਬਹੁਤ ਬੁਰੀ ਤਰ੍ਹਾਂ ਨਾਲ ਉਹਦੀ ਕੁਟਾਈ ਹੁੰਦੀ ਹੈ ਵੀ ਤੂੰ ਇਹਦੇ ਹੱਥ ਕਿਵੇਂ ਲਾਤਾ ਇਸ ਚੀਜ਼ ਦੇ। ਸੋ ਇਹ ਕੂਆਂ, ਹੁਣ ਕੂਏ ਤਾਂ ਸ਼ਾਇਦ ਪਤਾ ਨਹੀਂ ਹੈਗੇ ਜਾਂ ਨਹੀਂ, ਸਰਕਾਰੀ ਟੂਟੀਆਂ ਹੋਣਗੀਆਂ, ਕਿਤੇ ਕਿਤੇ ਹੋਣਗੇ ਵੀ। ਤੇ ਇਹ ਕੂਆਂ ਵੀ ਜਿੱਥੋਂ ਸਾਰੇ ਭਾਰਤ ਜਿਹਦੇ ਲਈ ਲੜਨਾ ਪਿਆ, ਉਦੋਂ ਅੰਬੇਦਕਰ ਸਾਹਿਬ ਵੀ ਲੜਦੇ ਰਹੇ। ਏਕ ਮੰਦਰ, ਬਈ ਭਾਰਤ ਦੇ ਵਿੱਚ ਤਾਂ ਮੰਦਰ ਦੀਆਂ ਜਿਹੜੀਆਂ ਨੇ, ਇਹ ਸ਼ਿਵ ਵਾਲਿਆਂ ਦੇ ਮੰਦਰ ਹੋਰ ਨੇ, ਦੂਜਿਆਂ ਦੇ ਵੈਸ਼ਨੋ ਵਾਲਿਆਂ ਦੇ ਹੋਰ ਨੇ, ਬਹੁਤ ਸਾਰੇ ਲੋਕਾਂ ਦੇ ਅੱਡ ਅੱਡ ਮੰਦਰ ਨੇ ਤੇ ਅੱਡ ਅੱਡ ਧਰਮ ਨੇ, ਉਹਨਾਂ ਦੇ ਮੰਦਰ ਨਹੀਂ, ਉਹਨਾਂ ਦੇ ਧਾਰਮਿਕ ਸਥਾਨਾਂ ਦੇ ਨਾਂ ਵੱਖਰੇ ਵੱਖਰੇ ਆ। ਭਾਰਤ ਤਾਂ ਇੱਕ ਗੁਲਾਬ ਹੈਗਾ, ਬਹੁਤ ਰੰਗਾ ਗੁਲਾਬ ਹੈ। ਇਹ ਜੇ ਮੋਹਨ ਭਗਵਤ ਜੀ ਨੂੰ ਕੋਟ ਕਰਕੇ ਕੱਲ੍ਹ ਮੋਦੀ ਜੀ ਇਸ ਦੀ ਪ੍ਰਸ਼ੰਸਾ ਕਰ ਰਹੇ ਆ, ਮੈਂ ਤਾਂ ਮਹਿਸੂਸ ਇਹ ਕਰਦੇ, ਅਸੀਂ ਆਰਐਮਪੀਆਈ ਵੱਲੋਂ ਅਸੀਂ ਤਾਂ ਇਹ ਮਹਿਸੂਸ ਕਰਦੇ ਹਾਂ ਕਿ ਇਹ ਕੋਈ ਏਕਤਾ ਕਰਨ ਵਾਲੀ ਗੱਲ ਨਹੀਂ, ਇਹ ਤਾਂ ਸਗੋਂ ਆਪਣੀ ਚੀਜ਼ ਦੂਜਿਆਂ ਦੇ ਉੱਤੇ ਠੋਸ ਕੇ ਜਿਹੜੇ ਰੰਗ ਨੇ ਉਹਨਾਂ ਨੂੰ ਬਹੁ ਰੰਗਿਆਂ ਤੋਂ ਇੱਕ ਰੰਗ ਕਰਨ ਦੇ ਵਿੱਚ ਰੰਗਣ ਦੀ ਕੋਸ਼ਿਸ਼ ਹੈ। ਇੱਕ ਸ਼ਮਸ਼ਾਨ, ਮੋਦੀ ਜੀ ਨੇ ਤਾਂ ਇੱਕ ਵਾਰੀ ਕਹਿਤਾ ਸੀ ਵੀ ਸ਼ਮਸ਼ਾਨ ਤੇ ਕਬਰਸਤਾਨ ਦਾ ਵਖਰੇਵਾਂ ਕੀਤਾ ਸੀਗਾ। ਹੁਣ ਕੋਈ ਬੰਦੇ ਦਫਨਾਉਂਦੇ ਹੈ, ਕੋਈ ਜਲਾਉਂਦੇ ਹੈ, ਵੱਖਰੇ ਵੱਖਰੇ ਤਰੀਕੇ ਹੈ ਉਹਨਾਂ ਦੇ। ਸੋ ਮੋਦੀ ਜੀ ਜਦੋਂ ਇੱਕ ਸ਼ਮਸ਼ਾਨ ਦੀ ਗੱਲ ਕਰਦੇ ਆ, ਇਹਦਾ ਮਤਲਬ ਹੈ ਦੂਜਿਆਂ ਦੇ ਅਧਿਕਾਰਾਂ ਨੂੰ ਆਪਣੇ ਅੰਦਰ ਲੈ ਰਹੇ ਹੈ। ਇੱਕ ਹੁੰਦਾ ਵਿੱਚ ਸਮਾਉਣਾ, ਇੱਕ ਹੁੰਦਾ ਧੱਕੇ ਦੇ ਨਾਲ ਉਹਨਾਂ ਨੂੰ ਡਰਾ ਕੇ ਨਾਲ ਲਾਉਣਾ। ਇਹ ਉਹ ਧੱਕੇ ਵਾਲਾ ਕੰਮ ਹੈ। ਸੋ ਇਸ ਤਰ੍ਹਾਂ ਨਾਲ ਜਿਹੜੀ ਸਮਾਜਿਕ ਤੌਰ ਤੇ ਸਮਰਸਤਾ ਹੈ ਜਿਹੜੀ ਉਹਦੇ ਉਹ ਆਰਐੱਸਐੱਸ ਸ਼ੁਰੂ ਤੋਂ ਵਿਰੋਧੀ ਹੈ। ਸੋ ਇਸ ਤਰ੍ਹਾਂ ਨਾਲ ਜਿਹੜਾ ਕੁਝ ਉਹਨਾਂ ਨੇ ਕਿਹਾ, ਇੱਕ ਹੋਰ ਉਹਨਾਂ ਨੇ ਝੂਠ ਬੋਲਤਾ ਵੀ 1963 ਦੇ ਵਿੱਚ ਜਿਹੜੀ ਰਿਪਬਲਿਕ ਡੇ, ਸਾਡਾ ਗਣਤੰਤਰ ਦਿਵਸ ਦੇ ਉੱਤੇ ਜਿਹੜੀ ਪਰੇਡ ਹੋਈ, ਉਹਦੇ ਲਈ ਆਰਐੱਸਐੱਸ ਨੂੰ ਪਰੇਡ ਵਾਸਤੇ ਜਵਾਹਰ ਲਾਲ ਨਹਿਰੂ ਨੇ ਸੱਦਿਆ। ਤੇ ਇਹ ਝੂਠ 2018 ਤੋਂ ਬਾਅਦ ਜ਼ਿਆਦਾ ਪ੍ਰਚਾਰਿਆ ਜਾ ਰਿਹਾ ਹੈ। ਜਦੋਂ ਉਸ ਟਾਈਮ ਦੇ ਜਿਹੜੇ ਰਾਸ਼ਟਰਪਤੀ ਪ੍ਰਣਾਬ ਮੁਖਰਜੀ ਸੀ, ਉਹਨਾਂ ਨੂੰ ਆਰਐੱਸਐੱਸ ਨੇ ਆਪਣੇ ਹੈੱਡਕੁਆਟਰ ਸੱਦਿਆ ਤਾਂ ਇਹ ਕਹਿ ਕੇ ਉਹਦੀ ਜਸਟੀਫਿਕੇਸ਼ਨ ਕੀਤੀ ਵੀ ਨਹਿਰੂ ਵੀ ਨੇ ਵੀ ਤਾਂ ਆਰਐੱਸਐੱਸ ਨੂੰ ਸੱਦਿਆ ਸੀਗਾ 63 ਦੇ ਵਿੱਚ।
ਫਿਰ ਉਦੋਂ ਬਾਅਦ ਆਰਿਫ ਮੁਹੰਮਦ ਖਾਨ ਕਿਸੇ ਆਰਐੱਸਐੱਸ ਵਾਲੇ ਵਰਕਰ ਦੇ ਘਰ ਉਹਨੂੰ ਮਿਲਣ ਜਾਂਦਾ ਮੋਹਨ ਭਾਗਵਤ ਨੂੰ, ਤਾਂ ਵੀ ਕਹਿੰਦੇ ਆ ਵੀ ਇਹ ਤਾਂ ਉਦੋਂ ਹੋਇਆ ਸੀ। ਅੱਜ ਦੇ ਦਾ ਵਾਇਰ ਨੇ, ਅੱਜ ਦੇ ਵਾਇਰ ਨਹੀਂ, ਦਾ ਕਾਰਵਾਂ ਮੈਗਜ਼ੀਨ ਨੇ, ਕਾਰਵਾਂ ਮੈਗਜ਼ੀਨ ਨੇ 2023 ਦੇ ਵਿੱਚ ਇੱਕ ਲੇਖ ਲਿਖਿਆ ਸੀ, ਉਹਨੂੰ ਦੁਬਾਰਾ ਸਾਂਝਾ ਕੀਤਾ ਉਹਨਾਂ ਨੇ। ਧੀਰੇਂਦਰ ਝਾਅ ਏ ਉਹਨਾਂ ਦਾ ਨਾਂ ਜਿਨ੍ਹਾਂ ਨੇ ਲਿਖਿਆ ਉਹ ਲੇਖ। ਉਹ ਕਹਿੰਦੇ ਇਹ ਸ਼ਰੇਆਮ ਹੀ ਬਕਵਾਸ ਹੈ। ਅਸਲ 'ਚ 1962 'ਚ ਚੀਨ ਨਾਲ ਲੜਾਈ ਹੁੰਦੀ ਹੈ, ਸਾਰੇ ਭਾਰਤ ਦੇ ਵਿੱਚ ਨੈਸ਼ਨਲ ਐਮਰਜੈਂਸੀ ਲੱਗੀ ਹੁੰਦੀ ਹੈ। ਦਸੰਬਰ 'ਚ ਉਸ ਵੇਲੇ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ ਵਾਈ ਬੀ ਚਵਾਨ, ਉਹ ਲਿਖਦੇ ਆ ਨਹਿਰੂ ਸਾਹਿਬ ਨੂੰ ਵੀ ਐਤਕੀ ਆਪਾਂ ਗਣਤੰਤਰ ਪਰੇਡ ਕਰਾਈਏ ਹੀ ਨਾ। ਉਹ ਕਹਿੰਦੇ ਵੀ ਨਹੀਂ, ਪਰੇਡ ਤਾਂ ਕਰਾਵਾਂਗੇ, ਫੌਜ ਥੋੜ੍ਹੀ ਹੋਊਗੀ, ਜਨਤਾ ਦੀ ਪਰੇਡ ਹੋਊਗੀ, ਸਿਟੀਜ਼ਨਸ ਮਾਰਚ ਹੋਊਗਾ। ਉਦਣ ਲੱਖਾਂ ਲੋਕ, 1 ਲੱਖ ਲੋਕ ਦਾ ਉਦਣ ਜਿਹੜਾ ਹਿੰਦੁਸਤਾਨ ਟਾਈਮਜ਼ ਹੈ, ਉਹਦੀ 28 ਜਨਵਰੀ 1963 ਦੀ ਜਿਹੜੀ ਖਬਰ ਹੈ, ਉਹਨੂੰ ਉਹਨੇ ਲਾਇਆ ਵੀ 1 ਲੱਖ ਆਮ ਨਾਗਰਿਕਾਂ ਨੇ ਉਹਦੇ 'ਚ ਪਾਰਟੀਸਪੇਟ ਕੀਤਾ। ਪਤਾ ਲੱਗਿਆ ਵੀ ਕੁਝ ਆਰਐੱਸਐੱਸ ਵਾਲੇ ਵੀ ਵਰਦੀ ਪਾ ਕੇ ਉਧਰ ਨੂੰ ਆ ਰਹੇ ਹੈ। ਕਿਸੇ ਨੇ ਕਿਹਾ ਵੀ ਉਹ ਆ ਰਹੇ ਆ। ਕਹਿੰਦੇ ਆਪਾਂ ਰੋਕ ਕਿਸੇ ਨੂੰ ਥੋੜ੍ਹਾ ਸਕਦੇ ਹਾਂ, ਸਿਟੀਜ਼ਨ ਮਾਰਚ ਹੈ, ਆਰਐੱਸਐੱਸ ਵਾਲੇ ਵੀ ਕਰ ਲੈਣ। ਸੱਦਿਆ ਨਹੀਂ ਕਿਸੇ ਨੇ, ਆਮ ਓਪਨ ਸੀ, ਉਹਦੇ 'ਚ ਗਏ ਹੋ। ਝੂਠ ਪਰੋਸਿਆ ਜਾ ਰਿਹਾ ਜਾਣਬੁੱਝ ਕੇ, ਹਿਸਟਰੀ ਨੂੰ ਜਾਣਬੁੱਝ ਕੇ ਤੋੜਿਆ ਮਰੋੜਿਆ ਜਾ ਰਿਹਾ ਹੈ। ਜੋ ਜਵਾਹਰ ਲਾਲ ਨਹਿਰੂ ਨੇ ਆਰਐੱਸਐੱਸ ਬਾਰੇ ਬਾਕੀ ਗੱਲਾਂ ਕਹੀਆਂ ਨੇ, ਉਹ ਦੱਸਿਆ ਕਰੋ ਵੀ ਉਹ ਕੀ ਕਹਿੰਦੇ ਸੀਗੇ ਤੁਹਾਡੇ ਬਾਰੇ। ਸੋ ਇਸੇ ਤਰ੍ਹਾਂ ਅੱਜ ਇੰਡੀਅਨ ਐਕਸਪ੍ਰੈਸ ਨੇ ਪਟੇਲ ਜੀ ਦੇ ਹਵਾਲੇ ਦੇ ਨਾਲ ਲਿਖਿਆ ਕਿ 18 ਦਸੰਬਰ 1947 ਨੂੰ ਗਾਂਧੀ ਜੀ ਦੇ ਹੱਤਿਆ ਤੋਂ ਪਹਿਲਾਂ ਜੈਪੁਰ ਦੇ ਵਿੱਚ ਬੋਲਦਿਆਂ ਹੋਇਆਂ ਉਹਨਾਂ ਨੇ ਕਿਹਾ, ਪਟੇਲ ਸਾਹਿਬ ਨੇ, ਵੀ ਆਰਐੱਸਐੱਸ ਦੇ ਲੋਕਾਂ 'ਚ ਜੋਸ਼ ਤਾਂ ਬਹੁਤ ਹੈ, ਪਰ ਇਹਨਾਂ ਨੂੰ ਉਸਾਰੂ ਕੰਮਾਂ 'ਚ ਲਾਉਣਾ ਔਖਾ ਹੈ। ਉਸਾਰੂ ਕੰਮਾਂ 'ਚ, ਯਾਨੀ ਕਿ ਵਿਗੜਾਊ ਕੰਮਾਂ 'ਚ ਜਿੰਨੇ ਮਰਜ਼ੀ ਲੱਗੇ ਰਹਿਣ। ਦੂਜਾ ਲੋੜ ਇਹ ਹੈ ਵੀ ਉਸਾਰੂ ਕੰਮਾਂ 'ਚ ਲੱਗ ਜਾਣ, ਦੇਸ਼ ਆਜ਼ਾਦ ਹੋਇਆ, ਵੀ ਜੇ ਕੋਈ ਕੰਟਰੀਬਿਊਟ ਕਰ ਦੇਣ ਤਾਂ ਚੰਗਾ। 3 ਦਿਨਾਂ ਬਾਅਦ, ਉਹਨਾਂ ਦਿਨਾਂ ਦੇ ਵਿੱਚ ਕਰਨਾਟਕਾ ਦੇ ਗੰਗਾਧਰ ਰਾਓ ਦੇਸ਼ ਪਾਂਡੇ ਇੱਕ ਉੱਘੇ ਸੁਤੰਤਰਤਾ ਸੰਗਰਾਮੀ ਸੀ, ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਸੀ ਪਟੇਲ ਸਾਹਿਬ ਨੂੰ ਚਿੱਠੀ ਲਿਖ ਕੇ। 3 ਦਿਨਾਂ ਬਾਅਦ ਪਟੇਲ ਸਾਹਿਬ ਜਵਾਬ ਦਿੰਦੇ ਹੈ ਵੀ ਇਹ ਤਾਂ ਗੱਲ ਠੀਕ ਹੈ ਕਿ ਇਹਨਾਂ ਦੀ ਐਨਰਜੀ ਨੂੰ ਚੰਗੇ ਪਾਸੇ ਲਾਇਆ ਜਾਵੇ, ਪਰ ਇਹ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ ਵੀ ਇਹਨਾਂ ਚੋਂ ਬਹੁਤੇ ਬੰਦੇ ਕਿਸੇ ਦਲੀਲ ਨੂੰ ਸੁਣਦੇ ਨਹੀਂ ਆਰਐੱਸਐੱਸ ਵਾਲੇ। ਇਹ ਪਟੇਲ ਜੀ ਦਾ ਸਰਟੀਫਿਕੇਟ ਹੈ ਆਰਐੱਸਐੱਸ ਦੇ ਨਾਂ ਤੇ। ਤੇ ਉਹਨਾਂ ਨੇ 6 ਜਨਵਰੀ 1948 ਨੂੰ ਕਿਹਾ ਵੀ ਇਹਨਾਂ ਨੂੰ ਜੇ ਲੈਣਾ ਹੈ, ਇਹ ਇਹਨਾਂ ਨੂੰ ਡਾਂਗ ਨਾਲ ਨਹੀਂ, ਪਿਆਰ ਨਾਲ ਇਹਨਾਂ ਤੋਂ ਲੈ ਲਓ ਕੰਮ, ਜੇ ਦੇ ਸਕਦੇ ਆ ਦੇਸ਼ ਦੇ ਲਈ। ਜਾਣੀ ਜਿਹਦੀਆਂ ਤਾਰੀਫਾਂ ਕਰੀਆਂ ਜਾ ਰਹੀਆਂ ਨੇ ਵੀ 100 ਸਾਲ ਹੋ ਗਿਆ ਦੇਸ਼ ਸੇਵਾ ਕਰਦਿਆਂ ਨੂੰ, ਉਹਨਾਂ ਦੀ ਦੇਸ਼ ਸੇਵਾ ਬਾਰੇ ਜਿਨ੍ਹਾਂ ਦੀ ਇਹ ਬਹੁਤ ਪ੍ਰਸ਼ੰਸਾ ਕਰਦੇ ਆ ਪਟੇਲ ਜੀ, ਜਿਨ੍ਹਾਂ ਦੇ ਨਹਿਰੂ ਨਾਲ ਕਈ ਗੱਲਾਂ ਤੇ ਮਤਭੇਦ ਵੀ ਸੀ, ਉਹ ਇਹਨਾਂ ਨੂੰ ਅਜਿਹੇ ਸਰਟੀਫਿਕੇਟ ਦਿੰਦੇ ਆ। ਅੱਜ ਦੀ ਇੰਡੀਅਨ ਐਕਸਪ੍ਰੈਸ ਨੇ ਲਿਖਿਆ ਹੋਇਆ ਹੈ।
ਤੇ ਹੋਰ ਕਿਹਾ ਵੀ ਮਹਾਤਮਾ ਗਾਂਧੀ ਜੀ ਦਾ ਕਤਲ ਹੋ ਜਾਂਦਾ ਹੈ 30 ਜਨਵਰੀ ਨੂੰ, ਆਮ ਹੀ ਮਸ਼ਹੂਰ ਸੀ ਵੀ ਆਰਐੱਸਐੱਸ ਵਾਲਿਆਂ ਨੇ ਲੱਡੂ ਵੰਡੇ। ਉਦੋਂ ਮਹਾਤਮਾ ਗਾਂਧੀ ਜੀ ਨਾਲ ਕਿਹੜੀ ਵੱਟ ਦਾ ਰੌਲਾ ਸੀ? ਮਹਾਤਮਾ ਗਾਂਧੀ ਜੀ ਦੇਸ਼ ਦੀ ਵੰਡ ਦੇ ਨਾਲ ਹਿੰਦੂਆਂ ਤੇ ਮੁਸਲਮਾਨਾਂ, ਸਿੱਖਾਂ ਦੀ ਏਕਤਾ ਦੇ ਮੁਦਈ ਸੀ ਤੇ ਇਹ ਉਸ ਵੰਡ ਦੇ ਪੱਕਾ ਹੱਕ ਸੀ। ਇਹ ਉਹਨਾਂ ਦਾ ਵੱਟ ਦਾ ਰੌਲਾ ਸੀ, ਇਸ ਕਰਕੇ ਉਹਨਾਂ ਦਾ ਕਤਲ ਹੋਇਆ। ਸੋ ਉਹ ਜਿਹੜੇ ਕਤਲ ਕਰਨ ਵਾਲੇ ਹੈ, ਉਹਨਾਂ ਦੇ ਉੱਤੇ ਪਟੇਲ ਜੀ ਹੀ ਫਿਰ ਇਹਨਾਂ ਤੇ ਪਾਬੰਦੀ ਲਾਉਂਦੇ ਹੈ। ਪਾਬੰਦੀ ਲਾ ਕੇ ਜਦੋਂ ਪਾਬੰਦੀ ਹਟਦੀ ਹੈ ਤਾਂ ਤਿੰਨ ਸ਼ਰਤਾਂ ਲਾਉਂਦੇ ਆ ਇਹਨਾਂ ਦੇ ਤੇ ਪਟੇਲ ਸਾਹਿਬ। ਇੱਕ ਸ਼ਰਤ ਤਾਂ ਇਹ ਲਾਉਂਦੇ ਆ ਵੀ ਤੁਸੀਂ ਆ ਜਿਹੜੀਆਂ ਗੁਪਤ ਮੀਟਿੰਗਾਂ ਕਰਦੇ ਹੋ, ਇਹਨੂੰ ਬੰਦ ਕਰੋ। ਦੂਜਾ, ਆਪਦਾ ਲਿਖਤੀ ਸੰਵਿਧਾਨ ਪੇਸ਼ ਕਰੋ ਵੀ ਤੁਹਾਡਾ ਸੰਵਿਧਾਨ ਕੀ ਹੈ, ਤੁਹਾਡਾ ਵਿਧੀ ਵਿਧਾਨ ਕੀ ਹੈ। ਤੀਜਾ, ਤੁਸੀਂ ਜਿਹੜਾ ਕੌਮੀ ਝੰਡਾ ਹੈ ਉਹਦੇ ਲਈ ਬੜਾ ਨਿਰਾਦਰ ਦਿਖਾਉਂਦੇ ਹੋ, ਉਹਦਾ ਆਦਰ ਕਰੋ। ਉਦੋਂ ਨਹੀਂ ਕਰਿਆ, ਬਹੁਤ ਦੇਰ ਬਾਅਦ ਆ ਕੇ ਕੌਮੀ ਝੰਡਾ ਲਾਉਣ ਲੱਗੇ ਆ ਇਹ। ਇਸ ਕਰਕੇ ਇਹ ਸ਼ਰਤਾਂ ਲਾਈਆਂ ਗਈਆਂ ਇਹਨਾਂ ਤੋਂ ਜਿਹੜਾ ਪਾਬੰਦੀ ਹੈ ਹਟਾਉਣ ਲਈ। ਸੋ ਅੱਗੇ ਕਈ ਗੱਲਾਂ ਹੋਰ ਕਰਦੇ ਆ, ਮੋਦੀ ਜੀ ਵੀ ਕਹਿੰਦੇ ਆ, ਬਾਕੀ ਵੀ ਕਹਿੰਦੇ ਆ ਵੀ ਨਹਿਰੂ ਗਾਂਧੀ ਨੇ ਦੇਸ਼ ਦੀ ਏਕਤਾ ਤੋੜਤੀ, ਉਹਨੂੰ ਦੋ ਦੇਸ਼ਾਂ 'ਚ ਤੋਂ ਭੰਨਤਾ। ਆਰਐੱਸਐੱਸ ਜਿਉਂਦੀ ਜਾਗਦੀ ਸੀ, ਬਹੁਤ ਵੱਡੀ ਜਥੇਬੰਦੀ ਸੀ ਉਸ ਟਾਈਮ। ਆਰਐੱਸਐੱਸ ਨੇ ਦੇਸ਼ ਦੀ ਵੰਡ ਰੋਕਣ ਲਈ ਕੀ ਕੀਤਾ ਸੀ, ਜਰਾ ਦੱਸ ਦੇਣ। ਕਿਹੜਾ ਸੱਤਿਆਗ੍ਰਹਿ ਚਲਾਇਆ ਸੀ, ਕਿਹੜੀਆਂ ਗ੍ਰਿਫਤਾਰੀਆਂ ਦਿੱਤੀਆਂ ਸੀ, ਕਿੱਥੇ ਡਾਂਗਾਂ ਖਾਧੀਆਂ ਸੀ? ਦੇਸ਼ ਦੀ ਆਜ਼ਾਦੀ 'ਚ ਤਾਂ ਨਹੀਂ ਕੁਝ ਕਰਿਆ, ਘੱਟੋ ਘੱਟ ਆ ਵੰਡ ਰੋਕਣ ਲਈ ਕਰ ਲੈਂਦੇ। ਜੇ ਤੁਸੀਂ ਉਲਾਂਭੇ ਦਿੰਦੇ ਹੋ ਅੱਜ, ਦੱਸੋ ਤਾਂ ਸਹੀ ਕੋਈ ਰਿਕਾਰਡ ਤੁਹਾਡਾ। ਹਾਂ, ਦੇਸ਼ ਆਜ਼ਾਦ ਹੋ ਗਿਆ, ਡਾਕਟਰ BR Ambedkar ਦੀ ਅਗਵਾਈ ਦੇ ਵਿੱਚ ਹਿੰਦੂ ਕੋਡ ਬਿੱਲ ਬਣ ਗਿਆ। ਉਸ ਹਿੰਦੂ ਕੋਡ ਬਿੱਲ ਨੂੰ ਰੱਦ ਕਰਾਉਣ ਲਈ ਤੁਸੀਂ ਉਹਦੇ ਲਈ ਧਰਨੇ, ਮੁਜ਼ਾਹਰੇ, ਪੁਤਲੇ ਫੂਕਣੇ ਸ਼ੁਰੂ ਕਰ ਦਿੱਤੇ। ਉਦੋਂ ਤਾਂ ਤੁਸੀਂ ਬੜੀ ਤਾਕਤ ਦਿਖਾਈ, ਅੰਗਰੇਜ਼ਾਂ ਵਿਰੁੱਧ ਕਿਉਂ ਨਹੀਂ ਤਾਕਤ ਦਿਖਾਈ? ਇਹਦਾ ਮਤਲਬ ਉਹ ਤਾਂ ਜ਼ਿਆਦਾ ਸਕੇ ਸੀ, ਮਾਈ ਬਾਪ ਸੀਗੇ, ਉਹਨਾਂ ਨਾਲ ਤਾਂ, ਉਹਨਾਂ ਦੇ ਖਿਲਾਫ ਤਾਂ ਬੋਲਣਾ ਨਹੀਂ ਸੀ ਆਪਾਂ ਨੇ। ਅਗਲੀ ਗੱਲ ਇੱਕ ਹੋਰ ਵੀ, ਜਿਨ੍ਹਾਂ ਦੀ ਤਾਰੀਫ ਕੱਲ੍ਹ ਮੋਦੀ ਜੀ ਨੇ ਕੀਤੀ ਹੈ, ਦੂਜੇ ਜਿਹੜੇ ਆਰਐੱਸਐੱਸ ਦੇ ਮੁਖੀ ਸੀਗੇ ਗੋਲਵਾਲਕਰ ਸਾਹਿਬ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਫਾਂਸੀਆਂ ਤੇ ਚੜ੍ਹਨ ਵਾਲੇ ਬੰਦੇ ਆ ਹੋਰ ਹੈ, ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਇਹ ਐਵੇਂ ਹੀ ਆਪਣੀ ਊਰਜਾ ਨਸ਼ਟ ਕਰ ਰਹੇ ਹੈ, ਇਹ ਆਦਰਸ਼ ਨਹੀਂ ਸਾਡੇ ਹੋ ਸਕਦੇ, ਤਾਂ ਹਿੰਸਾ ਵਾਲੇ ਪਾਸੇ ਲੈ ਕੇ ਜਾਂਦੇ ਆ। ਅੱਜ ਕੱਲ੍ਹ ਭਗਤ ਸਿੰਘ ਨੂੰ ਤੋੜ ਕੇ ਦੇਖਦੇ ਆ ਉਹ ਇਸ ਗੱਲ ਲਈ। ਸੋ ਭਗਤ ਸਿੰਘ ਦੇ ਕੀ ਵਿਚਾਰ ਨੇ, ਇਹ ਵੀ ਜਰਾ ਕੁ ਦੇਖ ਲਈਏ। ਉਹਨਾਂ ਦੇ ਸਾਥੀਆਂ ਦੇ ਵਿਚਾਰਾਂ ਦੇ ਵਿੱਚ ਆਹ ਲਿਖਿਆ ਹੋਇਆ, ਭਗਤ ਸਿੰਘ ਜੀ ਕਹਿੰਦੇ ਆ, ਇੱਕ ਤਰੀਕੇ ਨਾਲ ਗਾਂਧੀਵਾਦ ਆਪਣਾ ਭਾਣਾ ਮੰਨਣ ਦੇ ਮਤ ਰੱਖਣ ਦੇ ਬਾਵਜੂਦ, ਇਹਦੇ ਬਾਵਜੂਦ ਜਿਹਦੇ ਨਾਲ ਅਸੀਂ ਸਹਿਮਤ ਨਹੀਂ, ਭਗਤ ਸਿੰਘ ਜੀ ਕਹਿ ਰਹੇ ਹੈ, ਇਨਕਲਾਬੀ ਵਿਚਾਰਾਂ ਦੇ ਨੇੜੇ ਪਹੁੰਚਣ ਦੀ ਕੋਸ਼ਿਸ਼ ਕਰਦਾ ਹੈ ਗਾਂਧੀਵਾਦ, ਕਿਉਂਕਿ ਇਹ ਜਨਤਕ ਐਕਸ਼ਨ ਤੇ ਨਿਰਭਰ ਕਰਦਾ ਹੈ, ਲੋਕਾਂ ਨੂੰ ਨਾਲ ਲੈਂਦਾ ਹੈ, ਜਿਹੜਾ ਕਿ ਅਸੀਂ ਨਹੀਂ ਲੈ ਸਕੇ। ਲੋਕਾਂ ਤੋਂ ਬਿਨਾਂ ਕੋਈ ਵੱਡੀ ਤਬਦੀਲੀ ਨਹੀਂ ਹੁੰਦੀ, ਇਨਕਲਾਬ ਨਹੀਂ ਹੁੰਦਾ, ਭਾਵੇਂ ਉਹ ਜਨਤਾ ਵਾਸਤੇ ਨਹੀਂ ਹਨ। ਉਹਨਾਂ ਨੇ ਕਿਰਤੀਆਂ ਨੂੰ ਲਹਿਰ ਵਿੱਚ ਹਿੱਸੇਦਾਰ ਬਣਾ ਕੇ ਕਿਰਤੀ ਇਨਕਲਾਬ ਲਈ ਦੇ ਰਾਹ ਪਾ ਦਿੱਤਾ ਹੈ।
ਤੇ ਫਿਰ ਕਹਿੰਦੇ ਹਨ, ਇਨਕਲਾਬੀਆਂ ਨੂੰ ਅਹਿੰਸਾ ਦੇ ਫਰਿਸ਼ਤੇ ਨੂੰ ਉਸ ਦਾ ਯੋਗ ਥਾਂ ਦੇਣਾ ਚਾਹੀਦਾ ਹੈ। ਇਹ ਗਾਂਧੀ ਜੀ ਬਾਰੇ ਸ਼ਹੀਦ ਭਗਤ ਸਿੰਘ ਜੀ ਲਿਖ ਰਹੇ ਹੈ, ਉਹ ਕਹਿ ਰਹੇ ਹੈ। ਸੋ ਇਹ ਉਹਨਾਂ ਨੂੰ ਵੱਖ ਕਰਕੇ ਜਾਣਬੁੱਝ ਕੇ, ਕਿਉਂਕਿ ਹਿੰਦੂ ਮੁਸਲਮਾਨ ਗੱਲ ਨਹੀਂ ਬਣਦੀ ਇਹਨਾਂ ਦੀ ਜੇ ਨਾ ਕਰਨ ਤਾਂ। ਇੱਕ ਲੇਖ ਹੋਰ ਦਾ ਵਾਇਰ ਦੇ ਵਿੱਚ ਹੈ ਅੱਜ, ਉਹਦੇ 'ਚ ਜਿਹੜਾ ਲਿਖਾਰੀ ਹੈ ਲਿਖਣ ਵਾਲੇ ਉਹ ਹੈਗੇ ਹੈ ਪਾਰਥਾ ਬੈਨਰਜੀ। ਪਾਰਥਾ ਬੈਨਰਜੀ ਦੇ ਫਾਦਰ ਜਿਹੜੇ ਹੈ ਜਤਿੰਦਰ ਨਾਥ ਬੈਨਰਜੀ, ਉਹ ਆਰਐੱਸਐੱਸ ਦੇ ਸੀ। ਉਹ ਕਹਿੰਦੇ ਮੈਂ ਵੀ ਬਹੁਤ ਸਾਲ ਰਿਹਾ ਆਰਐੱਸਐੱਸ ਦੇ ਵਿੱਚ, ABVP 'ਚ ਰਿਹਾ, BJP 'ਚ ਰਿਹਾ, ਤੇ ਪਰ ਜਿਹੜਾ ਮੈਨੂੰ ਲੱਗਿਆ ਵੀ ਇਹ ਦੇਸ਼ ਨੂੰ ਇੱਕ ਨਹੀਂ ਕਰ ਰਹੇ, ਜੋੜ ਨਹੀਂ ਰਹੇ, ਤਾਂ ਤੋੜ ਰਹੇ ਹੈ। ਤੇ ਅੱਜ ਦਾ ਜਿਹੜਾ ਹਿਸਾਬ ਕਿਤਾਬ ਹੈ, ਜੇ ਆਪਾਂ ਉਹਨੇ ਬਹੁਤ ਲੰਬੀਆਂ ਚੌੜੀਆਂ ਗੱਲਾਂ ਉਹਨੇ ਵੀ ਲਿਖੀਆਂ ਨੇ ਵੀ ਇਹਨਾਂ ਦਾ ਨਿਸ਼ਾਨਾ ਵਾਇਲੈਂਟ ਇਸਲਾਮੋਫੋਬੀਆ, ਇਸਲਾਮ ਵਿਰੋਧੀ ਪ੍ਰਚਾਰ ਤੇ ਈਸਾਈਆਂ ਦੇ ਉੱਤੇ ਹਮਲੇ ਅੱਜ ਦਾ ਜਿਹੜਾ ਹੈਗਾ, ਤੇ ਦਲਿਤਾਂ ਦੇ ਉੱਤੇ ਹਮਲੇ, ਜਿਹੜੀ ਵੀ ਕੋਈ ਜਿਹੜੇ ਸੈਕੂਲਰ ਹਿੰਦੂ ਨੇ ਉਹ ਜਦੋਂ ਕੋਈ ਦਿੰਦੇ ਆ ਤਾਂ ਉਹਨਾਂ ਦਾ ਉਲਟ ਚੱਲਣਾ ਉਹਨਾਂ ਦੇ। ਸੋ ਇਹ ਇਹਨਾਂ ਦਾ ਮੁੱਖ ਕੰਮ ਹੈ, ਦੇਸ਼ ਨੂੰ ਤੋੜਨ ਵਾਲਾ ਕੰਮ ਹੈ, ਜੋੜਨ ਵਾਲਾ ਕੰਮ ਨਹੀਂ। ਇਸ ਕਰਕੇ ਵਿਕਸਿਤ ਭਾਰਤ ਹੋਣਾ ਤਾਂ ਇੱਕ ਪਾਸੇ ਰਿਹਾ, ਇਹ ਤਾਂ ਵਿਨਾਸ਼ਿਤ ਭਾਰਤ ਬਣਾਉਣ ਵਾਲੇ ਪਾਸੇ ਤੁਰੇ ਹੋਏ ਆ ਜਿਹੜੇ ਦੇਸ਼ ਦੇ ਲੋਕਾਂ ਨੂੰ ਤੋੜਦੇ ਆ। ਭਾਰਤ ਮਾਤਾ ਕੋਈ ਇੱਕ ਧਰਤੀ ਦਾ ਨਾਂ ਨਹੀਂ, ਲੋਕਾਂ ਦਾ ਨਾਂ ਹੈ। ਤੇ ਲੋਕਾਂ ਦੇ ਵਿੱਚ ਅੱਡ ਅੱਡ ਵਿਸ਼ਵਾਸਾਂ ਦੇ ਲੋਕ ਰਹਿੰਦੇ ਆ, ਹਿੰਦੂ ਵਿਸ਼ਵਾਸਾਂ ਦੇ ਹੀ ਕਿੰਨੇ ਲੋਕ ਰਹਿੰਦੇ ਆ, ਉਹਨਾਂ ਸਾਰਿਆਂ ਦੀ ਏਕਤਾ ਲਿਆਉਣੀ ਇਹ ਦੇਸ਼ ਦਾ ਕੰਮ ਹੈਗਾ। ਜਿਹੜਾ ਤਿੱਬਤ ਦੇ ਆਪਣੇ ਇਹਦੇ 'ਚ ਹੋਇਆ, ਆਪਣੇ ਲਦਾਖ ਦੇ ਵਿੱਚ, ਉੱਥੋਂ ਆਰਐੱਸਐੱਸ ਦਾ ਅੱਜ ਦਾ ਨਮੂਨਾ ਕਿ ਸੋਨਮ ਵਾਂਗਚੁਕ ਦੀਆਂ ਜਿਹੜੀਆਂ ਸਪੀਚਜ਼ ਹੈ, ਜਿਹਦੇ ਵਿੱਚ ਉਹ ਕਹਿ ਰਹੇ ਹੈ ਕਿ ਸ਼੍ਰੀਲੰਕਾ, ਨੇਪਾਲ ਤੇ ਬੰਗਲਾਦੇਸ਼ ਵਾਂਗ ਹਿੰਸਕ ਤੌਰ ਤੇ ਨਹੀਂ ਅਸੀਂ ਕਰਨਾ, ਅਸੀਂ ਅਹਿੰਸਾ ਦੇ ਤੌਰ ਤੇ ਕਰਨਾ ਹੈ। ਉਹਨਾਂ ਦੇ ਨਾਮਾਂ ਨੂੰ ਤਾਂ ਰੱਖ ਲਿਆ, ਅਹਿੰਸਕ ਵਾਲਾ ਛੱਡ ਕੇ ਹਿੰਸਾ ਵਾਲਾ ਬਣਾ ਕੇ ਵੀ ਉਹਨਾਂ ਦੀ ਤਰ੍ਹਾਂ ਆਪਾਂ ਨੇ ਇੱਥੇ ਬਦਲੀ ਕਰਨੀ ਹੈ, ਉਹਦੇ ਉੱਤੇ NSA ਲਾਇਆ ਪਿਆ। ਹੋਰ ਜਿਹੜੇ ਉਹਦੇ ਬਿਆਨ ਨੇ ਉਹਨਾਂ ਨੂੰ ਉਲਟ ਰੱਖ ਕੇ, ਜਾਣੀ ਅਸੀਂ ਇੱਕ ਉਦਾਹਰਨ ਦੇਖਦੇ ਹਾਂ, 2016 ਚ JNU ਚ ਘਟਨਾਵਾਂ ਹੋਈਆਂ ਅਫਜ਼ਲ ਗੁਰੂ ਦੇ ਨਾਂ ਦੇ ਉੱਤੇ, ਉਹਦੇ ਵਿੱਚ ਕਨ੍ਹਈਆ ਕੁਮਾਰ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਗਿਆ ਕਿੰਨਾ ਚਿਰ, ਇਹ ਕਹਿ ਕੇ ਵੀ ਇਹ ਉੱਥੇ ਇਹ ਟੁਕੜੇ ਟੁਕੜੇ ਗੈਂਗ ਨੇ। ਅੱਜ ਤੱਕ ਉਹ ਟੁਕੜੇ ਟੁਕੜੇ ਗੈਂਗ ਦੱਸਿਆ ਨਹੀਂ ਗਿਆ, ਉਹਨਾਂ ਗੈਂਗਾਂ ਤੇ ਕੋਈ ਐਕਸ਼ਨ ਉਦੋਂ ਬਾਅਦ ਹੋਇਆ ਨਹੀਂ, ਤੇ ਉਸ ਕੇਸ ਦਾ ਵੀ ਕੁਝ ਨਹੀਂ ਬਣਿਆ ਵੀ ਕਿਹਨੇ ਉਹ ਨਾਅਰੇ ਲਾਏ ਸੀ, ਕਿਹਨੇ ਕਰਿਆ ਸੀ, ਅੱਜ ਤੱਕ ਨਹੀਂ ਪਤਾ ਲੱਗਿਆ। ਇਹੀ ਲਦਾਖ ਦਾ ਜਿਹੜਾ MP ਹੈ ਇਹਨਾਂ ਦਾ, BJP ਦਾ ਸੀਗਾ 2019 ਚ, ਹੁਣ ਤਾਂ ਹਾਰ ਗਿਆ। ਇਸ MP ਦੀ ਘਰ ਵਾਲੀ ਤੇ ਇਹ ਦੋਵੇਂ ਇੱਕ TV show 'ਚ ਬੈਠੇ ਸੀ।
ਉੱਥੇ ਆ ਗੱਲ ਚੱਲ ਪਈ। ਉਹਨੇ ਆਪਦੇ ਘਰ ਵਾਲੇ ਨੂੰ ਟੋਕਿਆ ਇਹਦੀ, ਉਸ ਲੇਡੀ ਨੇ ਜਿਹੜੀ ਜੇਐਨਯੂ 'ਚ ਪੜ੍ਹੀ ਸੀ। ਉਹ ਕਹਿੰਦੀ ਮੈਂ ਖੁਦ ਆਪ ਉਸ ਟਾਈਮ ਜੇਐਨਯੂ ਦੇ ਵਿੱਚ ਹਾਜ਼ਰ ਸੀ, ਉੱਥੇ ਕਨ੍ਹਈਆ ਕੁਮਾਰ ਉੱਥੇ ਹਾਜ਼ਰ ਹੀ ਹੈ ਨਹੀਂ ਸੀ, ਉਹਨੇ ਨਾਅਰੇ ਤਾਂ ਕਿੱਥੋਂ ਲਾ ਦੇਣੇ ਸੀ। ਜਾਣੀ ਐਡਾ ਝੂਠ ਬੋਲਦੇ ਆ, ਸ਼ਰੇਆਮ ਝੂਠ ਬੋਲਦੇ ਆ, ਜਾਣੀ ਝੂਠ ਬੋਲਣ ਦਾ ਲਾਇਸੈਂਸ ਹੈ। ਤੇ ਮੋਦੀ ਦਾ ਜਿਹੜਾ ਬਹੁਤਾ ਭਾਸ਼ਣ ਹੈ ਆਰਐੱਸਐੱਸ ਦੇ ਪ੍ਰਸ਼ੰਸਾ ਦੇ ਵਿੱਚ ਕਿਹਾ ਹੋਇਆ, ਉਹ ਬਹੁਤ ਵੱਡਾ ਝੂਠ ਦਾ ਪੁਲੰਦਾ ਹੈ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਹੈ। ਇਸ ਕਰਕੇ ਆਰਐੱਸਐੱਸ ਦੀ ਫਿਰਕੂ ਜ਼ਹਿਰੀਲੀ ਵਿਚਾਰਧਾਰਾ ਤੋਂ ਦੀ ਜਿਹੜਾ ਖਤਰੇ ਹੈ, ਉਹਨਾਂ ਤੋਂ ਸੁਚੇਤ ਹੋ ਕੇ ਲੋਕਾਂ ਦੀ ਏਕਤਾ ਵਾਲੇ, ਕਿਰਤੀ ਲੋਕਾਂ ਦੀ ਏਕਤਾ ਵਾਲੇ ਵਿਚਾਰਧਾਰਾ ਦੇ ਉੱਤੇ ਚੱਲਣ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।